ਮੈਂ ਚੋਰੀ ਤੱਕੀ ਆ। ਨਾ ਛੇੜੋ ਮੈਨੂੰ ਕੁੜੀਓ, ਗੱਲ ਹਲੇ ਕੱਚੀ ਪੱਕੀ ਆ।
ਆਹਾ, ਕਿਆ ਬਾਤ ਹੈ, ਬਹੁਤ ਵਧੀਆ।
ਉਹਦੇ ਮੁੰਡੇ ਨੂੰ ਕੀ ਕਹਿੰਦੇ ਸਨ? ਕੱਲ੍ਹ ਘਰੇ ਵਿਚੋਲਾ ਆਇਆ ਸੀ, ਉਹਨੇ ਵਧੀਆ ਚੱਕਰ ਚਲਾਇਆ ਸੀ, ਦੱਸ ਮਾਮੇ ਪਾਈ ਆ। ਕੁੜੀ ਕਸ਼ਮੀਰੀ ਲੋਈ ਵਰਗੀ ਕਹਿਣ ਤਬਾਹੀ ਆ। ਉਹ ਕੁੜੀ ਪੜ੍ਹਨ ਲਿਖਣ ਵਿੱਚ ਕਹਿੰਦੇ ਨੇ ਹੁਸ਼ਿਆਰ ਬੜੀ।
ਵਾਹ ਵਾਹ।
ਹੁਸ਼ਿਆਰ ਬੜੀ, ਹੁਸ਼ਿਆਰ ਬੜੀ। ਤਾਂ ਹੀ ਹੱਥ ਵਿੱਚ ਰੱਖਦੀ ਸਦਾ ਈ ਉਹ ਕਿਤਾਬ ਫੜੀ, ਕਿਤਾਬ ਫੜੀ, ਹਾਏ ਕਿਤਾਬ ਫੜੀ। ਕਰ ਫੋਰਡ ਤੇ ਇੱਕ ਥਰੈਸ਼ਰ ਆ, ਨਾਲੇ ਭਾਈਆ ਵੀ ਪ੍ਰੋਫੈਸਰ ਆ, ਉਹਨੇ ਆਪ ਪੜ੍ਹਾਈ ਆ। ਕੁੜੀ ਕਸ਼ਮੀਰੀ ਲੋਈ ਵਰਗੀ ਕਹਿਣ ਤਬਾਹੀ ਆ।
ਵਾਹ ਵਾਹ, ਵਾਹ ਵਾਹ।
ਇੱਕ ਵਧੀਆ ਨੌਕਰੀ ਉੱਤੋਂ ਵੀ ਨੋਟ ਕਮਾਉਂਦਾ ਨੀ। ਕਮਾਉਂਦਾ ਨੀ, ਕਮਾਉਂਦਾ ਨੀ।
ਵਿਹਲੜ ਲੱਭਦਾ।
ਨਾਲੇ ਘਰ ਦੇ ਟੀਵੀ ਟੇਪਾਂ ਤੇ ਵੀ ਗਾਉਂਦਾ ਨੀ, ਗਾਉਂਦਾ ਨੀ, ਹਾਏ ਗਾਉਂਦਾ ਨੀ। ਉਂਜ ਰੰਗ ਦਾ ਸੰਧੀਲਾ ਕਾਲਾ ਨੀ, ਉਹਨੂੰ ਕਹਿਣ ਤਾਂਦਲੇ ਵਾਲਾ ਨੀ, ਸੱਚੀ ਨਾਂ ਵੀ ਲੱਕੀ ਆ।
ਓਏ।
ਨਾ ਛੇੜੋ ਮੈਨੂੰ ਕੁੜੀਓ, ਗੱਲ ਹਲੇ ਕੱਚੀ ਪੱਕੀ ਆ।
ਵਾਹ ਵਾਹ, ਵਾਹ ਵਾਹ।
ਕੁੜੀ ਕਸ਼ਮੀਰੀ ਲੋਈ ਵਰਗੀ ਕਹਿਣ ਤਬਾਹੀ ਆ। ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ।
ਬਹੁਤ ਵਧੀਆ ਜੀ, ਧੜਾਕ।